ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਨਵੀਂ ਮੱਝ ਸੂਈ ਲੱਗਦਾ।
ਹਾਂ, ਉਹ ਝੋਟੀ ਸੂਈ ਹੈ।
ਅੱਛਾ।
ਹਾਂ, ਜਿਹੜੀ ਉਰਲੇ ਬੰਨੇ ਬੈਠੀ ਨਾ।
ਹਾਂਜੀ।
ਇਹ ਸੂਈ ਹੁਣ।
ਅੱਛਾ, ਤਾਈਓ ਵੇਖਣ ਡੈ ਵੀ ਆ ਤੇ ਇਹ ਮੇਰੇ ਜਵਾਕ ਲਾਗੇ ਖਲੋਤੇ ਆ ਗਏ। ਕੀ ਕਿਹੜਾ ਜਵਾਕ ਆ?
ਹਾਂ, ਕੱਟੀ ਹੈ।
ਕੱਟੀ ਏ। ਕੀ ਇਹਦੀ ਨਸਲ ਜੇ?
ਮੋਹਰਾ।
ਮੋਹਰਾ ਨਸਲ ਦੀ। ਠੀਕ ਹੈ।
ਡੰਗਰ ਸਾਰੇ ਮੋਹਰਾ ਦੇ ਹੀ ਆ, ਆਹ ਵੀ ਮੋਹਰਾ ਦੀ, ਉਹ ਵੀ ਮੋਹਰਾ ਦੀ।
ਅੱਛਾ, ਸਾਰੇ ਮੋਹਰਾ ਦੇ ਹੀ ਨੇ। ਕਿੱਧਰ ਚੱਲੇ ਤੁਸੀਂ? ਮੈਂ ਤੁਹਾਨੂੰ ਰਾਹ ਹੀ ਡੱਕ ਲਿਆ।
ਮੈਂ ਚੱਲਿਆ ਈ ਉਹ ਬਰਸਨ ਵੱਲ।
ਅੱਛਾ।
ਆ ਜਾ, ਉਹਨੇ ਨਾ ਮੂਲੀਆਂ ਆਖਣ ਡਈ, ਮੈਂ ਪੁੱਟ ਕੇ ਲਿਆ ਦੀ ਅੱਜ।
ਅੱਛਾ ਜੀ। ਅੱਛਾ।
ਉਹ ਦੂਜਾ ਨਾ ਰਾਤ ਨੂੰ ਬਣਾ ਲਾਂਗੇ ਭੁਰਜੀ ਭਰਜੀ ਉਹਦੀ।
ਬਰਸਨ ਹੋ ਗਿਆ ਪੂਰਾ ਸਹੀ?
ਬਰਸਣਾ ਆਵੇ ਵੇ, ਲਾਤਾ ਹੱਥ ਵੱਢ ਲਿਆ, ਅੱਧਾ ਕਿਆਰਾ ਵੱਢਿਆ ਗਿਆ। ਆ ਜਾਓ, ਵਿਖਾਉਂਦੇ ਤੁਹਾਨੂੰ।
ਅੱਛਾ, ਬਰਸਨ ਨੂੰ ਹੱਥ ਵੀ ਲਾ ਦਿੱਤਾ ਏ।
ਹੂੰ ਹੂੰ ਹੂੰ
ਤੇ ਉਹ ਜੋ ਸੁੰਡੀ ਪਈ ਸੀ ਮਾਸਾ ਕੁ?
ਉਹ ਸਾਰੀ ਖਤਮ ਹੋ ਗਈ ਕਿ।
ਸਾਰੀ ਖਤਮ ਹੋ ਗਈ ਏ।
ਉਹ ਤੈਨੂੰ ਦੱਸਿਆ ਵੀ ਆਪਾਂ ਸੁੰਡੀ ਵੇਖ ਮਗਰ ਫੋੜ ਬਣੀ ਨਾ।
ਹਾਂਜੀ।
ਆ ਵੇਖ ਜਮਾ ਹੁਣ।
ਹਾਂ।
ਮਗਰ।
ਮਗਰ ਜਮਾ ਤੇ ਪੂਰਾ ਹੋਣ ਡਿਆ।
ਹਾਂ।
ਹੂੰ ਹੂੰ ਬਰਸਨ ਤੇ ਹਾਈਟ ਵੀ ਚੰਗੀ ਕੱਢ ਗਿਆ।
ਆ ਵੇ। ਹਾਈਟ ਵੀ ਕਰ ਗਿਆ, ਸ਼ਲਗਮ ਵੀ ਹੋ ਗਏ ਆ ਵੇਖ।
ਅੱਛਾ ਜੀ।
ਹਾਂ, ਇਧਰ ਵੇਖ, ਹੋ ਗਿਆ ਨਾ ਸਬਜ਼ੀ ਬਣਾਉਣ ਵਾਲੇ।
ਸ਼ਲਗਮ ਬੜਾ ਸੋਹਣਾ ਹੋਇਆ।
ਸ਼ਲਗਮ ਵੀ ਹੋ ਗਏ ਤੇ ਮੂਲੀਆਂ ਪੁੱਟਦੇ ਆ ਉਹ ਮੂਲੀ ਤੇ ਇਹ ਵੀ ਚੀਜ਼ ਬੀਜੀ ਕੋਈ ਨਾ ਕੋਈ ਪਾਇਆ ਹੋ ਹੀ ਜਾਂਦੀ ਆ। ਹੁਣ ਵੇਖ ਕਿੱਡਾ ਜਮਾ ਬਰਸਣ ਦਾ, ਇਧਰ ਵੇਖ ਮਾ ਹੈਂ ਕਿੰਨੀ ਫੋੜ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ।
ਦੁਬਾਰਾ ਫਟਾਰਾ ਤੇ ਪੂਰਾ ਸੋਹਣਾ ਹੋਣ ਡਿਆ ਏ। ਨਾਲੇ ਬਰਸਨ ਦੀ ਹਾਈਟ ਵੀ ਚੰਗੀ ਹੋ ਗਈ, ਜਿੰਨਾ ਤੁਸੀਂ ਕਹਿਣ ਡੇ ਹੋ ਵੀ ਇੰਨੀ ਕੁ ਹਾਈਟ ਕਰਕੇ ਹੀ ਵੱਢਣਾ ਏ।
ਆਹੋ ਆਹੋ।
ਇਹਨੂੰ ਬਾਅਦ ਦੇ ਵਿੱਚ ਪਈ ਲੋੜ ਕੁਝ ਪਾਉਣ ਦੀ ਜਾਂ ਫਿਰ ਸੈੱਟ ਚੱਲੀ ਗਿਆ ਕੰਮ?
ਨਾ, ਕੁਛ ਨਹੀਂ ਪਾਇਆ ਇਹਨੂੰ ਬਸ।
ਅੱਛਾ ਜੀ।
ਇਹਨੂੰ ਕੁਛ ਨਹੀਂ ਪਾਉਣ ਦੀ ਲੋੜ ਪਈ।
ਮੂਲੀਆਂ ਵੀ ਚੰਗੀਆਂ ਹੋਣ ਡੀਆਂ। ਮੂਲੀਆਂ ਦੀ ਵੀ ਲੈਂਥ ਲੂੰਥ ਚੰਗੀ ਹੈ।
ਹਾਂ, ਮੂਲੀ ਬੜੀ ਵਧੀਆ ਹੋ ਗਈ ਹੈ।
ਹਾਂਜੀ।
ਮੂਲੀ ਦੇ ਹੁਣ ਨਾ ਇਹਨੂੰ ਆਹ ਪੁੱਟ ਕੇ ਤੇ ਖਾਈ, ਕੋਈ ਰੋਟੀਆਂ ਹੀ ਪਾ ਲਈ, ਕੋਈ ਭੁਰਜੀ ਬਣਾ ਲਈ। ਸਬਜ਼ੀ ਪੈਸੇ ਘੱਟ ਖਰਚਾਇਆ ਕਰੋ, ਹਜੇ ਵੀ ਬੀਬੀਆਂ ਹਟਦੀਆਂ ਨਹੀਂ, ਆਹ ਸਬਜ਼ੀ ਲਿਆ ਦਿਓ, ਉਹ ਲਿਆ ਦਿਓ।
ਉਹੀ ਘਰੇ ਜੇ ਲਾਈਆਂ ਸਾਰੀਆਂ ਤੇ। ਘਰੇ ਸਾਰੀਆਂ ਲਾਈਆਂ ਏ, ਫਿਰ ਵੀ ਬਾਹਰੋਂ ਕਿਉਂ ਮੰਗਾਉਣੀਆਂ?
ਆਦਤ ਹੁੰਦੀ ਸਾਨੂੰ ਵੀ ਆਪਾਂ ਮੁੱਲ ਦੀ ਲੈ ਕੇ ਜ਼ਿਆਦਾ ਖੁਸ਼ ਹੁੰਦੇ ਆਂਗੇ।
ਹਾਂ।
ਘਰ ਜੋ ਮਰਜ਼ੀ ਬਣਾ ਲਾ, ਪਰ ਰੇਹੜੀ ਦੇ ਉੱਤੋਂ ਲੈ ਕੇ ਕਿੱਡਾ ਸਵਾਦ ਲੱਗਦਾ ਤਲੀਆਂ ਚੀਜ਼ਾਂ ਦਾ। ਮੁੜ ਕੇ ਭਾਵੇਂ ਡਾਕਟਰਾਂ ਕੋਲ ਤੁਰੇ ਰਹੀਏ, ਹੈਂ। ਮੁੜ ਕੇ ਹੈਂ
ਇਹ ਗੱਲ ਤੇ ਸੱਚੀ ਹੈ, ਗੱਲ ਤੇ ਸੱਚੀ ਹੈ।
ਮੁੜ ਕੇ ਭਾਵੇਂ ਡਾਕਟਰਾਂ ਕੋਲ ਤੁਰੇ ਰਹੀਏ, ਆਪਾਂ ਨੂੰ ਸਵਾਦ ਰੇਹੜੀ ਵਾਲੀ ਚੰਗੀ ਲੱਗਣੀ। ਕਿਉਂ?
ਤੇ ਮੈਨੂੰ ਇਹ ਦੱਸਿਓ ਵੀ ਜਿਵੇਂ ਤੁਸੀਂ ਕਹਿੰਦੇ ਪੁਰਾਣੇ ਸਮੇਂ ਤੋਂ ਖੇਤੀ ਕਰਨ ਦੇ ਜੇ,
ਹਾਂਜੀ ਹਾਂਜੀ ਹਾਂਜੀ।
ਉਹ ਵੇਲੇ ਦੇ ਵਿੱਚ ਇੰਨਾ ਖਾਦ ਜਾਂ ਇਹ ਸਾਰਾ ਕੁਝ ਨਹੀਂ ਸੀ ਹੁੰਦਾ, ਤੇ ਉਹ ਵੇਲੇ ਦਾ ਝਾੜ ਤੇ ਹੁਣ ਦਾ ਝਾੜ ਕਿੰਨਾ ਕੁ ਫਰਕ ਆ?
ਝਾੜ ਦਾ ਇੱਦਾਂ ਫਰਕ ਵੀ ਉਦੋਂ ਦਾ ਝਾੜ ਦਾ ਅਤੇ ਹੁਣ ਦਾ ਬੜਾ ਫਰਕ ਆ ਉੱਦਾਂ, ਕਿਉਂਕਿ ਉਦੋਂ ਨਾ ਇਹ ਚੀਜ਼ਾਂ ਨਹੀਂ ਪੈਂਦੀਆਂ ਅਤੇ ਝਾੜ ਦਾ ਵੀ ਫਰਕ ਅਤੇ ਨਾ ਇੰਨੀਆਂ ਸਾਂਭ ਇੰਨੀ। ਮਗਰ ਪਹਿਲੀ ਗੱਲ ਤਾਂ ਖੇਚਲ ਹੁੰਦੀ ਨਹੀਂ, ਕਿ ਜ਼ਿਮੀਂਦਾਰ ਕੋਲ ਪੈਸਾ ਹੀ ਹੈ ਨਹੀਂ ਵੀ ਇੰਨਾ ਲਾ ਲਈਏ ਮਗਰ।
ਅੱਛਾ।
ਜਿਹੜੀ ਮਿਹਨਤ ਕੋਈ ਵਾਹ ਨਹੀਂ ਕਰਨੀ ਉਹ ਕਰਨੀ ਆਪਣੇ ਕੋਈ ਇੰਨਾ, ਮਤਲਬ ਕਿਸੇ ਜ਼ਿਮੀਂਦਾਰ ਕੋਈ ਇੰਨਾ ਤਜਰਬਾ ਜਾਂ ਇੰਨੇ ਜਿਹੜੇ ਜਿੱਦਾਂ ਹੁਣ ਬਾਇਓ ਸਲਫਰ ਕਈ ਵਗੈਰਾ ਚੀਜ਼ਾਂ ਕੰਪਨੀਆਂ ਕੱਢਦੇ, ਇੱਕ ਇਹੀ ਚੀਜ਼ਾਂ ਨਹੀਂ ਹੁੰਦੀ,
ਹਾਂ ਹਾਂ। ਅੱਛਾ, ਕੋਈ ਦਵਾਈ ਕੋਈ ਖਾਦ ਨਹੀਂ ਸੀ।
ਕੋਈ ਗੱਲ ਨਹੀਂ ਹੈਗੀ। ਮਤਲਬ ਆਹ ਜਿਹੜੀ ਹੁਣ ਰਾਉਂਡ ਅਪ ਆ ਗਈ, ਮਾਰੋ ਆਡਾਂ ਖਾ ਲੈਣ ਦੀ ਲੋੜ ਕੋਈ ਨਹੀਂ।
ਹਾਂਜੀ ਹਾਂਜੀ
ਅਸੀਂ ਬੰਨੇ ਝੋਨਿਆਂ ਦੇ ਜਿਹੜੇ ਹੁਣ ਬੰਨੇ ਝੋਨੇ ਵੱਢਦਾ ਕੋਈ ਥੋੜ੍ਹਾ, ਪਹਿਲਾਂ ਸਪਰੇਅ ਕਰ ਦਈਦੀ ਹੈ ਵੀ ਝੋਨੇ ਦੇ ਬੰਨੇ ਵੱਢਣੇ ਨਾ ਪੈਣ।
ਹਾਂਜੀ ਹਾਂਜੀ।
ਉਦੋਂ ਸਾਰੇ ਝੋਨੇ ਦੇ ਬੰਨੇ ਵੱਢਣੇ ਪੈਂਦੇ ਸੀ ਕਿੱਲੇ ਕਿੱਲੇ ਦੇ, ਦਾਤਰੀਆਂ ਨਾਲ ਫੜਨਾ ਪੈਂਦਾ ਸੀ ਵਿੱਚੋਂ ਸਾਰਾ ਕੁਝ।
ਅੱਛਾ ਅੱਛਾ ਅੱਛਾ।
ਇੰਨਾ ਫਰਕ ਸੀ ਵੀ ਕਿਉਂਕਿ ਉਦੋਂ ਇਹ ਸਾਰਾ ਕੁਝ ਹੀ ਹੱਥੀਂ ਕਰਨਾ ਪੈਂਦਾ ਹੈ।
ਤੇ ਵੈਸੇ ਬਾਬਾ ਜੀ ਜੇ ਵੇਖਿਆ ਜਾਵੇ, ਹੁਣ ਅਸੀਂ ਸਾਰਾ ਕੁਝ ਪਾਉਂਦੇ ਆ ਤੇ ਹੁਣ ਹੋ ਗਈਆਂ ਦਵਾਈਆਂ ਵਾਲੀਆਂ ਪੈਲੀਆਂ, ਤੇ ਪਹਿਲੋਂ ਪੈਲੀਆਂ ਤਾਂ ਨਹੀਂ ਸੀ ਦਵਾਈਆਂ ਵਾਲੀਆਂ, ਤੇ ਉਹ ਔਰਗੈਨਿਕ ਦੇ ਵਿੱਚ ਹੀ ਇਸ ਹਿਸਾਬ ਨਾਲ ਆ ਜਾਂਦੀ ਸੀ ਖੇਤੀ।
ਆਹੋ ਗੱਲ ਦਵਾਈਆਂ ਦੇ, ਹੁਣ ਹਰ ਇੱਕ ਚੀਜ਼ ਨੂੰ ਦਵਾਈ ਦੇ ਨਾਲ, ਘਾਹ ਦਵਾਈ ਨਾਲ ਮਾਰਨਾ ਅਤੇ ਸੁੰਡੀ ਜਿਹੜੀ ਪਹਿਲੀ ਗੱਲ ਤਾਂ ਜਿਹੜਾ ਕੀੜਾ ਮਕੌੜਾ ਚੱਲਦਾ, ਕਿਉਂਕਿ ਪੈਲੀ ਨੂੰ ਰੈਸਟ ਨਹੀਂ ਮਿਲਦੀ, ਪੈਲੀ ਨੂੰ ਉਨਾ ਸਮਾਂ ਨਹੀਂ ਮਿਲਦਾ।
ਹਾਂ। ਹਾਂਜੀ ਹਾਂਜੀ
ਜਿਹੜੀ ਧੁੱਪਾਂ ਪੈਣ, ਵਾਹਣ ਵਗਣ, ਉਦੋਂ ਵਾਹਣ ਬੜਾ ਚਿਰ ਵਗਦੇ ਰਹਿੰਦੇ, ਪੈਲੀਆਂ ਵਾਹ ਛੱਡਣੀਆਂ, ਜੋਗਾਂ ਨਾਲ ਹੀ ਵਾਹ ਹੁੰਦੀ ਵਾਹ।
ਹਾਂਜੀ। ਅੱਛਾ
ਜਦੋਂ ਵੇਖਣਾ ਵਿਹਲੇ ਉਦੋਂ ਉਹਨੂੰ ਪਾੜ ਖਿੱਚ ਆਉਣੀ ਅਤੇ ਵਾਹੁੰਦੇ ਰਹਿਣਾ, ਅਤੇ ਦੋ ਦੋ ਮਹੀਨੇ ਪੈਲੀਆਂ ਜਿਹੜੀਆਂ ਵਗਦੀਆਂ ਰਹਿੰਦੀਆਂ ਹੁੰਦੀਆਂ, ਉਦੋਂ ਕੋਈ ਵਗੈਰਾ ਸੁੰਡੀ ਸਾਰੀ ਖਤਮ ਹੋ ਜਾਂਦੀ।
ਅੱਛਾ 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 ਅੱਛਾ।
ਅਤੇ ਹੁਣ ਪੈਲੀ ਨੂੰ ਇੱਧਰੋਂ ਫਸਲ ਵੱਢੀ ਅਤੇ ਉਹਨੂੰ ਦਵਾ ਦਵਾ ਅੱਜ ਵੱਢੀ ਅਤੇ ਅੱਜ ਹੀ ਬੀਜ ਦੇਣੀ ਆ, ਨਹੀਂ ਤਾਂ ਪਹਿਲੀ ਗੱਲ ਤਾਂ ਹੋ ਸਕਦਾ ਬੜੀ ਅੱਜ ਦੀ ਰਾਤ ਕੱਢ ਜੂਗੀ ਅਤੇ ਸਵੇਰੇ ਬੀਜ ਦਾਂਗੇ ਅਤੇ ਬੀਜੀ ਜਾਣੀ।
ਹਾਂਜੀ।
ਇਹਦੀ ਸਿੱਲ ਮਰਦੀ ਨਹੀਂ ਅਤੇ ਸੁੰਡੀ ਜਿਹੜੀ ਉਹ ਵੀ ਨਹੀਂ ਮਰਦੀ। ਉਦੋਂ ਇਹ ਧੁੱਪਾਂ ਲੱਗਦੀਆਂ, ਸੁੰਡੀ ਜਿਹੜੀ ਉਹ ਖਤਮ ਹੋ ਜਾਂਦੀ।
ਅੱਛਾ ਅੱਛਾ। ਠੀਕ ਹੈ ਠੀਕ ਹੈ।
ਹੁਣ ਇੰਨਾ ਸਮਾਂ ਆ, ਹੁਣ ਔਰਗਨ ਖੇਤੀ ਜਿਹੜੀ ਆਂਦੀ ਸਰਕਾਰ ਜਾਂ ਆਪਾਂ ਸਾਰੇ ਆਨੇ ਕਰਨ, ਹੁੰਦੀ ਨਹੀਂ, ਹੋ ਜਾਂਦੀ ਹੁਣ ਵੀ ਔਰਗਨ, ਹੁੰਦੀ ਕਿਉਂ ਨਹੀਂ?
ਹਾਂਜੀ ਹਾਂਜੀ। ਅੱਛਾ।
ਜਾਂ ਇਹਨੂੰ ਸਰਕਾਰ ਨੂੰ ਕਹੇ ਸਾਨੂੰ ਪੈਲੀਆਂ ਪਈਆਂ ਦਾ ਠੇਕਾ ਦੇਵੇ ਸਾਲ ਦਾ, ਅਤੇ ਇੱਕ ਬੈਨਸ ਲਾ ਦੇ ਕਿਸੇ ਨੇ ਬੀਜਣਾ ਨੂੰ ਕਹੇ 2 ਸਾਲ ਦਾ ਖੁਰਾਕ ਦੇਵੇ ਖਾਣ ਦੀ, ਲੋਕ ਇਹਨੂੰ ਨਹੀਂ ਵਾਹੀ ਜਾਵਾਂਗੇ ਅਸੀਂ ਇੱਦਾਂ ਹੀ ਪਈਆਂ ਪੈਲੀਆਂ ਨੂੰ ਸਾਲ ਇੱਕ ਨੂੰ ਵਾਹਦੇ ਜਾਂ ਵੇਖੀ ਹੁੰਦੀ ਫਸਲ ਕਿ ਨਹੀਂ ਹੁੰਦੀ।
ਹਾਂ ਹਾਂ। ਅੱਛਾ ਅੱਛਾ ਅੱਛਾ।
ਜਦੋਂ ਪੈਲੀ ਵਿਸਮ ਗਈ, ਵਾਹਣ ਵਗਿਆ, ਜਦੋਂ ਸੁੱਕਿਆ ਤਾਂ ਉਹਨੇ ਆਪੇ ਫਸਲ ਉਹਨੇ ਦੇਣੀ ਦੇਣੀ।
ਵੀ ਆਪਾਂ ਉਹਨੂੰ ਸਾਹ ਹੀ ਨਹੀਂ ਆਉਣ ਦੇਣਾ ਹੁਣ ਥੱਕੇ ਬੰਦੇ ਕੋਲੋਂ ਕਿੰਨਾ ਕੁ ਕੰਮ।
ਇਹ ਚੀਜ਼ ਨੇ ਵਿਸਮ ਜਾਣਾ ਉਹਨੂੰ, ਜਦ ਆਪਾਂ ਉਹਦਾ ਸਾਹ ਨਹੀਂ, ਉਹਨੂੰ ਵਾਹ ਹੁੰਦੀ ਰਹੀ, ਉਹਨੂੰ ਉਹਦੇ ਤੱਤ ਸਾਰੇ ਬਣ ਗਏ ਤੇ ਔਰਗੈਨਿਕ ਖੇਤੀ ਆਟੋਮੈਟਿਕ ਹੀ ਹੋ ਜਾਣੀ।
ਹਾਂਜੀ। ਬਿਲਕੁਲ ਬਿਲਕੁਲ।
ਜਿਹੜਾ ਮਤਲਬ ਮਾੜਾ ਚੰਗਾ ਕੂੜਾ ਹੈਗਾ ਉਹ ਵਿੱਚ ਸੁੱਟੀ ਜਾਓ, ਰੂੜੀ ਰਾੜੀ ਪੈਲੀਆਂ ਵਾਹੀ ਜਾਓ, ਸਾਲ ਉਹਨੂੰ ਸਾਲ ਬਾਅਦ ਖੇਤੀ ਕਰਨੀ ਵੇਖੀ ਹੁੰਦੀ। ਜੇ ਹੁਣ ਆਖੇ ਨਾ ਇੱਦਾਂ ਮਤਲਬ ਦੇ ਤੇਰੀ ਫਸਲ ਚੁੱਕੀ ਜਾਂਦੇ ਨੇ, ਔਰਗੈਨਿਕ ਖੇਤੀ ਕਰ ਲਓ, ਕੋਈ ਵੀ ਔਰਗੈਨਿਕ ਖੇਤੀ ਨਹੀਂ ਕਰ ਸਕਦਾ ਜਿੰਨਾ ਚਿਰ ਉਹ ਪਾਊਗਾ ਨਾ।
ਠੀਕ ਹੈ।
ਉੱਦਾਂ ਪ੍ਰਚਾਰ ਜਿੰਨਾ ਮਰਜ਼ੀ ਕੋਈ ਔਰਗੈਨਿਕ ਖੇਤੀ ਕਿਸੇ ਨੂੰ ਮਤਲਬ ਕਰਕੇ ਤੇ ਵੇਚੀ ਜਾਓ ਜੋ ਮਰਜ਼ੀ ਮਾਲ ਵੇਚੀ ਜਾਓ, ਉਹ ਨਹੀਂ ਗੱਲ ਕੋਈ ਔਰ ਨਾ।
ਹਾਂ, ਸਮਝ ਗਏ। ਹਾਂ, ਉਹ ਕਹਿ ਕੇ ਵੇਚੀ ਜਾਓ, ਉਹ ਗੱਲ ਅੱਡ ਆ, ਪਰ ਕਰਕੇ ਨਹੀਂ ਹੋਣਾ। ਹਾਂ।
ਤੇ ਇਹ ਵੀ ਅਸੀਂ ਤੇ ਇਹਨਾਂ ਦੱਸਾਂ ਵੀ ਕੋਈ ਵੀ ਨਾ ਉਦੋਂ ਇਹੋ ਸੀਗਾ ਵੀ ਫਸਲ ਨਿਕਲਦੀ ਕੱਢ ਵਾਹਵਾਂ ਜ਼ਿਆਦੀਆਂ ਹੁੰਦੀਆਂ ਸੀ, ਤੇ ਆਹ ਜਿਹੜੇ ਆਹ ਇੰਨੇ ਪਦਾਰਥ ਫਸਲ ਨੂੰ ਪਾਈਦੇ ਨਹੀਂ ਸੀਗੇ।
ਹੂੰ। ਤੇ ਠੀਕ ਹੈ, ਠੀਕ। ਤੇ ਆਪਣਾ ਉਦੋਂ ਜ਼ਮੀਨਾਂ ਵੀ ਇੱਥੇ ਥੋੜੀਆਂ ਕਲਰ ਵਾਲੀਆਂ ਹੁੰਦੀਆਂ ਸੀ ਨਾ।
ਜ਼ਮੀਨਾਂ ਕਰਲਾਠੀਆਂ ਹੈਗੀਆਂ ਸੀਗੀਆਂ, ਉਹ ਇਹ ਵੀ ਜਿਵੇਂ ਜਿਵੇਂ ਹੁਣ ਵਾਹ ਹੁੰਦੀ ਟਰੈਕਟਰ ਹੋ ਗਏ ਤੇ ਮੁੜ ਕੇ ਕਰਲਾਠੀਆਂ ਜ਼ਮੀਨਾਂ ਵੀ ਨੱਠ ਗਈਆਂ ਸਭ, ਕਰਲਾਠ ਵੀ ਖਤਮ ਹੋ ਗਈ। ਇੱਕ ਪਾਣੀ ਇੱਕ ਹੋਏ ਨਾ ਪਾਣੀ ਦੇ ਸਾਧਨ ਘੱਟ ਸੀ ਉਦੋਂ, ਪਾਣੀ ਨਹੀਂ ਸੀ ਨਾ ਇੰਨਾ ਹੈਗਾ, ਪਾਣੀ ਮੋਟਰਾਂ ਵੀ ਘੱਟ ਹੁੰਦੀਆਂ ਸੀ ਤੇ ਹਰ ਇੱਕ ਚੀਜ਼ ਪਾਣੀ ਦੇ ਸਾਧਨ ਵਧਣ ਕਰਕੇ ਤੇ ਪਾਣੀ ਵੱਧ ਗਿਆ ਤੇ ਫਸਲ ਜਿਹੜੀ ਦੂਣੀ ਹੋਣੀ ਸ਼ੁਰੂ, ਵਾਹਵਾਂ ਜ਼ਿਆਦੀਆਂ ਹੋਣੀ ਸ਼ੁਰੂ ਹੋ ਗਈਆਂ।
ਅੱਛਾ। ਅੱਛਾ ਜੀ। ਅੱਛਾ।
ਤੇ ਉਹਦੇ ਨਾਲ ਜਿਹੜੀ ਖੇਤੀ ਆ ਨਾ ਉਹ ਝਾੜ ਵੱਧਦਾ, ਜਿਵੇਂ ਝਾੜ ਵੱਧਦਾ ਤਿਵੇਂ ਤਾਂ ਅਸੀਂ ਵੀ ਲਾਲਚ ਹੁੰਦੀ ਗਏ, ਸਾਰੇ ਵੱਧਦੇ ਗਏ ਵੀ ਇੰਨੀ ਫਸਲ ਹੋਣੀ ਚਾਹੀਦੀ ਹੋ ਗਈ ਹੈ।
ਹਾਂਜੀ। ਹਾਂਜੀ।
ਉਹਨੇ ਸਾਡੇ ਠੇਕੇ ਵੀ ਵੱਧ ਗਏ, ਪੈਲੀਆਂ ਹਰ ਇੱਕ ਚੀਜ਼ ਵੱਧ ਗਈ, ਕੋਈ ਵੀ ਗੱਲ ਕੋਈ ਹਰ ਇੱਕ ਬੰਦੇ ਵੱਧ ਗਈ। ਜ਼ਿਮੀਂਦਾਰ ਇੰਨੇ ਕਮਾਉਂਦਾ, ਦੂਜਿਆਂ ਨੇ ਵੀ ਜਿਹੜੀਆਂ ਹਰ ਇੱਕ ਚੀਜ਼ ਵਾਲਾ ਆਪਣਾ ਰੇਟ ਚੁੱਕੀ ਜਾਂਦਾ ਵੀ ਜ਼ਿਮੀਂਦਾਰ ਨੂੰ ਬੜੀ ਕਮਾਈ ਹੈ।
<laughs> ਹਾਂ, ਸਮਝ ਗਿਆ ਗੱਲ ਇਹ।
ਹਾਂ, ਇਹ ਕਰਕੇ ਵੀ ਹਰ ਇੱਕ ਬੰਦੇ ਨੂੰ ਜਿਹੜੀ ਆ ਕੋਈ ਸਮਝ ਨਹੀਂ ਆਉਂਦੀ, ਲਾਲਚ ਹੀ ਵੱਧ ਗਿਆ ਜੀ।
ਹਾਂਜੀ। ਉਹ ਮੈਂ ਸੋਚਦਾ ਹੁੰਦਾ ਹਾਂ ਕਿ ਪਹਿਲੋਂ ਕਿਹੜੀਆਂ ਖਾਦਾਂ ਦਵਾਈਆਂ ਹੁੰਦੀਆਂ ਸੀ ਤੇ ਪਹਿਲੋਂ ਹਿਸਾਬ ਨਾਲ ਔਰਗੈਨਿਕ ਹੀ ਖੇਤੀ। ਹੁਣ ਪਤਾ ਲੱਗਾ ਵੀ ਉਹਦਾ ਭੇਦ ਇਹ ਸੀ ਵੀ ਉਦੋਂ ਪੈਲੀਆਂ ਵਾਹੀ ਦੀਆਂ ਚੱਜ ਨਾਲ ਹੀ।
ਤੂੰ ਹੋਰ ਛੱਡ ਹਾਂ ਯਾਰ, ਆਪਾਂ ਹੁਣ ਆਹ ਖੁੰਬਾਂ ਨਹੀਂ ਲਿਆਂਦੇ, ਖੁੰਬਾਂ ਖਾਂਦੇ ਹਾਂ, ਖੁੰਬ ਲਿਆ ਗਿਆ ਵਿਆਹਾਂ ਸ਼ਾਦੀਆਂ 'ਚ, ਆਪਾਂ ਉੱਦਾਂ ਵੀ ਖਾਂਦੇ, ਖੁੰਬ ਘਰ 'ਚ ਤਿਆਰ ਕਰਕੇ ਲਿਆਉਂਦੇ ਹਾਂ ਆਪਾਂ।
ਹਾਂਜੀ। ਹਾਂਜੀ।
ਤੇ ਜਿਹੜੀ ਖੁੰਬ ਸੀ ਨਾ ਇਹ ਆਟੋਮੈਟਿਕ ਆਪਣੇ ਆਪ ਉੱਗਦੀ ਸੀ।
ਹਾਂਜੀ। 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 ਇਹ ਮੈਂ ਵੇਖਿਆ ਮੇਰੀ ਹੋਸ਼ 'ਚ ਵੀ ਸਾਡੇ ਨਾ ਉਹ ਪਾਥੀਆਂ ਵਾਲਾ ਇੱਕ ਨਿੱਕਾ ਜਿਹਾ ਬਰਾਂਡਾ ਹੁੰਦਾ ਸੀ, ਉਹਦੇ ਉੱਪਰੋਂ ਖੁੰਬਾਂ ਉੱਗਦੀਆਂ ਹੁੰਦੀਆਂ ਸੀ।
ਇਹ ਉਹ ਤੇ ਜਿਹੜੀ ਹੋਰ ਹੈ ਨਾ ਇਹ ਖੁੰਬ, ਉਹ ਢੀਂਗਰੀ ਵਾਂਗੂ ਉੱਗਦੀ, ਜਿਹੜੀ ਇੱਦਾਂ ਪਾਥੀਆਂ ਉਹ ਢੀਂਗਰੀ ਵਾਂਗੂ ਉੱਗਦੀ ਹੈ, ਪਤਲੀ ਜਿਹੀ ਉੱਗਦੀ।
ਅੱਛਾ।
ਜਿਹੜੀ ਖੁੰਬ ਆ ਨਾ ਮੋਟੀ ਤੇ ਵਧੀਆ ਖੁੰਬ ਜਿਹੜੀ ਜ਼ਮੀਨ 'ਚ ਉੱਗਦੀ ਸੀ, ਉਹਨੂੰ ਇੱਦਾਂ ਅਸੀਂ ਜਦੋਂ ਮੀਂਹ ਪੈਣਾ ਨਾ ਉੱਗਣੀ, ਤਾਂ ਅਸੀਂ ਲੈ ਕੇ ਤੇ ਉਦੋਂ ਆਹ ਪੈਲੀਆਂ ਹੁੰਦੀਆਂ ਸੀ, ਅਸੀਂ ਦਾਤਰੀਆਂ ਲੈ ਕੇ ਜਾਣਾ, ਜਿੱਥੇ ਮਿੱਟੀ ਥੋੜ੍ਹੀ ਜਿਹੀ ਫੁੱਲੀ ਹੋਣੀ, ਕਈ ਵਾਰ ਤਾਂ ਦੇਹ ਪੈਂਦੀ ਹੁੰਦੀ ਤੇ ਜਿੱਥੇ ਉੱਥੇ ਚੁੰਝ ਮਾਰਨੀ, ਦਾਤਰੀ ਚੁੰਝ ਮਾਰਨੀ, ਖੇੜ ਕੇ ਗੇਲੂ, ਉਹਨੂੰ ਗੇਲੂ ਆਉਂਦੇ।
ਹਾਂ। ਹਾਂ। ਹਾਂਜੀ। ਹਾਂਜੀ। ਹਾਂ। ਹਾਂ। ਅੱਛਾ।
ਹੁਣ ਖੁੰਬ ਗੇਲੂ ਪੁੱਟ ਲਿਆਉਣੇ ਤੇ ਸਬਜ਼ੀ ਐਡੀ ਸਵਾਦ ਬਣਨੀ, ਕਿਉਂਕਿ ਆਟਮ ਉਹ ਔਰਗਨ ਖੇਤੀ ਹੋਈ,
ਅੱਛਾ। ਅੱਛਾ ਜੀ। ਹਾਂਜੀ ਹਾਂਜੀ, ਜਿਹੜੀ ਆਪਣੇ ਆਪ ਉਗਣੀ ਔਰਗੈਨਿਕ ਹੀ ਆ।
ਆਪਣੇ ਆਪ ਕੁਦਰਤੀ ਚੀਜ਼ ਹੁੰਦੀ, ਉਹਦਾ ਬੀਜ ਵੀ ਨਹੀਂ ਖਿਲਾਰਦਾ, ਕਿਉਂ ਬੀਜ ਇਸ ਕਰਕੇ ਕਣਕ ਦੇ ਦਾਣੇ ਪੈਲੀ ਦਾਣੇ ਡਿੱਗ ਪੈਣੇ, ਉਹਨੂੰ ਉੱਲੀ ਲਾ ਕੇ ਤੇ ਉਹ ਤਿਆਰ ਹੋ ਜਾਂਦੀ ਸੀ।
ਹਾਂ। ਹਾਂਜੀ। ਅੱਛਾ।
ਫਸਲ ਜਿਹੜਾ ਕਿਰਿਆ ਨਾ ਫਸਲ, ਉਹਨੂੰ ਉੱਲੀ ਲਾ ਕੇ ਤੇ ਉਹ ਤਿਆਰ ਹੋ ਜਾਂਦੇ ਗੇਲੂ। ਹੁਣ ਆਪਾਂ ਜਿਹੜੀ ਖੁੰਬ ਤਿਆਰ ਕਰਦੇ, ਪਹਿਲਾਂ ਤਾਂ ਆਪਾਂ ਇਹਨੂੰ ਕਣਕ ਨੂੰ ਬਾਲਣਾ,
ਠੀਕ ਹੈ, ਠੀਕ। ਹਾਂਜੀ।
200 ਗ੍ਰਾਮ ਆਪਾਂ ਕਣਕ ਬਾਲ ਲੈਣੀ, 200 ਗ੍ਰਾਮ ਜਿਹੜੀ ਆਪਾਂ ਕਣਕ ਆ, ਉਹ ਜਿਹੜੀ ਗਲੂਕੋਜ਼ ਦੀ ਬੋਝ ਨਹੀਂ ਹੁੰਦੀ, ਕੱਚ ਦੀ ਹੁੰਦੀ ਪਹਿਲਾਂ ਗਲੂਕੋਜ਼, ਹੁਣ ਤਾਂ ਕੱਚ ਦੀਆਂ ਬੋਤਲਾਂ ਵੀ ਆਉਣੋਂ ਹਟ ਗਈਆਂ ਗਲੂਕੋਜ਼ ਦੀਆਂ।
ਹਾਂਜੀ। ਹਾਂਜੀ। ਉਹ ਪਲਾਸਟਿਕ ਦੀਆਂ ਹੋਣ ਡੈ ਪਈਆਂ।
ਉਹ ਹੁੰਦੇ ਉਹਨੂੰ ਉਹਦੇ ਵਿੱਚ ਨਾ ਇਹਦੇ ਦੋ ਪਾਊਡਰ ਹੁੰਦੇ ਆ, ਉਹ ਮੈਨੂੰ ਥੋੜ੍ਹਾ ਜਿਹਾ ਉਹਨਾਂ ਪਾਊਡਰਾਂ ਦਾ ਨਾਂ ਉਹ ਮਤਲਬ ਕਿ ਮੈਂ ਕਰਦਾ, ਮੈਨੂੰ ਪਹਿਲਾਂ ਚੇਤਾ ਸੀ, ਮੈਂ ਖੁੰਬਾਂ ਦੀ ਖੇਤੀ ਕਰਦਾ ਰਿਹਾ।
ਅੱਛਾ। ਅੱਛਾ ਅੱਛਾ।
ਉਹ ਇੱਦਾਂ ਜਵਾਨੀ ਉਹ ਲੈਣੇ, ਉਹਨਾਂ ਨੂੰ ਮੱਸ ਕੇ ਗਿੱਲਿਆਂ ਨੂੰ ਦਾਣਿਆਂ ਤੋਂ ਮੁੜ ਕੇ ਅਸੀਂ ਉਹਨੂੰ ਕਰਨਾ ਵੀ ਉਹ ਥਰਮੋਸ ਦੀ ਬੋਤਲ ਦੇ ਵਿੱਚ ਪਾ ਦੇਣਾ, ਪਾ ਕੇ ਉਹਨੂੰ ਬੰਦ ਕਰ ਦੇਣਾ।
ਹਾਂਜੀ। ਠੀਕ ਆ। ਠੀਕ ਹੈ।
ਬੰਦ ਕਰਕੇ ਅਤੇ ਫਿਰ ਉਹਨੂੰ ਕਿੱਦਾਂ ਵੀ ਬੋਤਲਾਂ ਭਰ ਕੇ ਰੱਖ ਲੈਣੀਆਂ ਜਿੰਨੀਆਂ ਬੀਜ ਦੀਆਂ ਤਿਆਰ ਕਰਕੇ, ਫਿਰ ਅਸੀਂ ਡਰੰਮ ਦੇ ਵਿੱਚ ਰੱਖ ਕੇ ਉਹਨਾਂ ਨੂੰ ਅਤੇ ਫਿਰ ਉਹਨੂੰ 3 ਘੰਟੇ ਅੱਗ ਦੇਣੀ ਉਹਨੂੰ ਥੱਲੇ।
ਹਾਂਜੀ। ਅੱਛਾ। ਡਰਮ ਦੇ ਥੱਲੇ।
ਹਾਂ, ਡਰੰਮ ਥੱਲੇ ਅੱਗ ਦੇਣੀ, ਉਹਨੂੰ ਪਸੀਨਾ ਆਉਣਾ ਬੋਤਲਾਂ ਦੇ ਵਿੱਚ, ਉਹਨੂੰ ਪਸੀਨਾ ਆਉਣਾ ਅਤੇ ਮੁੜ ਕੇ ਅਸੀਂ ਕਰਨਾ ਜਦੋਂ ਠੰਡੇ ਹੋ ਜਾਣਾ ਨਾ ਉਹਨੇ, ਅਤੇ ਫਿਰ ਅਸੀਂ ਉਹਨੂੰ 10 ਘੰਟੇ ਬਾਅਦ ਅਸੀਂ ਉਹਨਾਂ ਨੂੰ ਬੋਤਲਾਂ ਨੂੰ ਅੰਦਰ ਲੈ ਜਾਣਾ।
ਹਾਂਜੀ। ਹਾਂ। ਅੱਛਾ।
ਅੰਦਰ ਖੜ੍ਹ ਕੇ ਬੰਦ ਕਮਰੇ ਜਿੱਥੇ ਹਵਾ ਨਾ ਜਾਵੇ ਤੇ ਨਾ ਆਵੇ, ਬੰਦ ਕਮਰੇ ਖੜ੍ਹ ਕੇ ਫਿਰ ਉਹਨਾਂ ਡੱਕ ਪੁੱਟ ਕੇ ਫਿਰ ਉਹਨਾਂ ਨੂੰ ਇੱਦਾਂ ਪਲਟ ਕੇ ਇੱਦਾਂ ਹਿਲਾ ਕੇ ਅਤੇ ਫਿਰ ਉਹਨਾਂ ਨੂੰ ਅਸੀਂ ਰੱਖ ਦੇਣਾ।
ਠੀਕ ਹੈ, ਠੀਕ ਹੈ। ਹਾਂ। ਠੀਕ ਹੈ।
ਫਿਰ ਉਹ ਆਟੋਮੈਟਿਕ ਉਹਨੂੰ ਨਾ ਉੱਲੀ ਜਿਹੜੀ ਉਹ ਦਾਣਿਆਂ ਨੂੰ ਵਧਣੀ ਸ਼ੁਰੂ ਹੋ ਜਾਂਦੀ ਚਿੱਟੀ ਉੱਲੀ ਵਧਣੀ, ਮੁੜ ਕੇ ਉਹ ਚਿੱਟੇ ਹੋ ਗਏ ਨਾ ਦਾਣੇ ਸਹੀ, ਫਿਰ ਉਹਨਾਂ ਨੂੰ ਆਪਾਂ ਰੂੜੀ ਉਹ ਤੂੜੀ ਗਾਲ ਕੇ ਤਿਆਰ ਕਰਕੇ ਅਤੇ ਫਿਰ ਉਹਦੇ ਵਿੱਚ ਆਪਾਂ ਬਿਜਾਈ ਸ਼ੁਰੂ ਕਰ ਦੇਣੀ ਉਹਦੀ।
ਠੀਕ ਹੈ। ਹਾਂਜੀ। ਅੱਛਾ।
ਹਾਂ, ਮਤਲਬ 4 ਇੰਚ ਤੂੜੀ ਪਾ ਕੇ ਉੱਤੇ ਉਹ ਬੀਜ ਦੇ ਕੇ, ਫਿਰ 4 ਇੰਚ ਤੂੜੀ ਪਾ ਕੇ ਫਿਰ ਉੱਤੇ ਬੀਜ ਦੇ ਕੇ, ਬੀਜ ਦੇ ਕੇ ਅਤੇ ਮਤਲਬ ਵੀ ਉਹਦੇ ਉੱਤੇ ਫਿਰ ਅਸੀਂ ਅਖਬਾਰ ਵਿਛਾ ਦੇਣੀ।
ਹਾਂ। ਹਾਂਜੀ। ਅੱਛਾ। ਠੀਕ ਹੈ।
ਅਖਬਾਰ ਵਿਛਾ ਕੇ ਉਹਨੂੰ ਅਖਬਾਰ ਨੂੰ ਅਸੀਂ 10 ਦਿਨ ਗਿੱਲਿਆਂ ਰੱਖਣਾ ਪੰਪ ਦੇ ਨਾਲ,
ਅੱਛਾ।
ਅਤੇ ਪੰਪ ਦੇ ਨਾਲ ਗਿੱਲਾ ਰੱਖਣਾ। ਫਿਰ ਉਹ ਜਿਹੜੀ ਉੱਲੀ ਆ ਨਾ, ਜਿਹੜੇ ਦਾਣੇ ਆ, ਉਹਦੇ ਨਾਲ ਉੱਲੀ ਜਿਹੜੀ ਰੂੜੀ ਉਹ ਤੂੜੀ ਹੁੰਦੀ ਨਾ, ਉਹ ਸਾਰੀ ਚਿੱਟੀ ਹੋ ਜਾਂਦੀ ਹੈ, ਸਾਰੀ ਐਂ ਚਟਿਆਈ ਹੋ ਜਾਣੀ ਜਿੰਨੀ ਤੂੜੀ ਪਾਉਣੀ।
ਹਾਂਜੀ। ਹਾਂਜੀ। ਅੱਛਾ ਅੱਛਾ। ਉਹ ਉੱਤੇ ਮਤਲਬ ਉੱਲੀ ਜਿਹੀ ਲੱਗ ਜਾਣੀ ਚਿਟਿਆਈ ਵਾਲੀ।
ਉੱਲੀ ਲੈਣ, ਉੱਲੀ ਨਾਲ ਹੀ ਖੁੰਬ ਬਣਨੀ ਹੈਗੇ, ਜਿੰਨੀ ਉਹ ਉੱਲੀ ਵੱਧ ਗਈ ਓਨੀ ਖੁੰਬ ਜ਼ਿਆਦਾ, ਜਿੰਨੀ ਉਹ ਮਤਲਬ ਉੱਲੀ ਉਹਦੀ ਵੱਧ ਜੂ ਓਨੀ ਉਹ ਖੁੰਬ ਜ਼ਿਆਦਾ।
ਅੱਛਾ। ਠੀਕ ਹੈ, ਠੀਕ ਹੈ। ਹਾਂ।
ਫਿਰ ਅਸੀਂ 10 ਦਿਨਾਂ ਬਾਅਦ ਉਹਨੂੰ ਅਖਬਾਰ ਲਾਹ ਕੇ ਜਿਹੜਾ ਮਿਸ਼ਰਣ ਤਿਆਰ ਕੀਤਾ ਹੁੰਦਾ ਰੇਤਾ ਅਤੇ ਗਲੀ ਰੂੜੀ ਲੈ ਕੇ ਛਾਣ ਕੇ ਬਣਾ ਸਵਾਰ ਕੇ ਉਹਨੂੰ ਚੰਗੀ ਤਰ੍ਹਾਂ ਛਾਣ ਕੇ ਤਿਆਰ ਕਰਕੇ ਰਲਾ ਕੇ ਅਤੇ ਫਿਰ ਉਹਨੂੰ ਦਵਾਈ ਦੇ ਨਾਲ ਸੋਧ ਕੇ ਤੇ ਮੁੜ ਕੇ ਅਸੀਂ ਉਹ ਇੰਚੀ 'ਚ ਉੱਤੇ ਪਾ ਦੇਣਾ ਉਹਨੂੰ।
ਹਾਂ। ਹਾਂਜੀ। ਹਾਂਜੀ। ਠੀਕ ਹੈ।
ਹਾਂ, ਉੱਤੇ ਪਾ ਕੇ ਤੇ ਫਿਰ ਉਹਨੂੰ ਅਸੀਂ ਪੰਪ ਦੇ ਨਾਲ ਮਾੜਾ ਮਾੜਾ ਗਿੱਲਾ ਰੱਖਣਾ। ਫਿਰ ਉਦੋਂ ਬਾਅਦ ਤਾਂ ਖੁੰਬਾਂ ਨਿਕਲਣੀਆਂ ਸ਼ੁਰੂ, ਮੁੜ ਕੇ ਖੁੰਬਾਂ ਘੁਮਾ ਕੇ ਪੁੱਟੀ ਜਾਓ ਤੇ ਲਈ ਜਾਓ।
ਠੀਕ। ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।